ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ sahibzaadeਆਂ ਨੇ ਇਸ ਪਾਵਨ ਅਸਥਾਨ ਤੇ ਆਪਣੇ ਚਰਨ ਪਾਏ ਨੇ ਤੇ ਇੱਥੇ ਇੱਕ ਪੁਰਾਤਨ ਬਾਗ ਹੁੰਦਾ ਸੀ, ਜਿਸ ਬਾਗ ਦੇ ਵਿੱਚ ਸਤਿਗੁਰੂ ਜੀ ਠਹਿਰੇ ਨੇ।
ਪਿਆਰੀ ਸਾਧ ਸੰਗਤ ਜੀ, Gurdwara Damdama Sahib ਵਿੱਚ ਆਏ ਹਾਂ। ਆਓ ਤੁਹਾਨੂੰ Gurdwara Sahib ਦਿਖਾ ਦਈਏ, ਫਿਰ ਤੁਹਾਨੂੰ ਉਸ ਤੋਂ ਬਾਅਦ Gurdwara Sahib ਦਾ ਇਤਿਹਾਸ ਦੱਸਾਂਗੇ ਭਾਈ ਸਾਹਿਬ ਕੋਲੋਂ। ਆਓ ਆਪਾਂ Gurdwara Sahib ਦੇ ਅੰਦਰ ਚੱਲੀਏ।
ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਫੇਰ ਹਾਜ਼ਰ ਹੋਏ ਹਾਂ Saini adventure YouTube channel ਰਾਹੀਂ ਤੇ ਸਭ ਤੋਂ ਪਹਿਲਾਂ ਸਮੂਹ ਸੰਗਤਾਂ ਨੂੰ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ। ਤੇ ਸੰਗਤੋ, ਅੱਜ ਤੁਹਾਨੂੰ ਲੈ ਕੇ ਆਏ ਹਾਂ ਧੰਨ ਧੰਨ ਸ੍ਰੀ ਗੁਰੂ Guru Gobind Singh ji ਦੀ ਚਰਨ ਛੋਹ ਪ੍ਰਾਪਤ ਜਗ੍ਹਾ chamkaur Sahib ਦੇ ਨੇੜੇ ਪੈਂਦਾ Gurdwara Damdama Sahib ਲੈ ਕੇ ਆਏ ਹਾਂ ਤੇ ਇਸ ਦੇ ਤੁਹਾਨੂੰ ਇਤਿਹਾਸ ਬਾਰੇ, ਸਰੋਵਰ ਬਾਰੇ ਤੇ ਹੋਰ ਜੋ ਗੁਰੂ ਘਰ ਪੈਂਦੇ ਨੇ ਲਾਗੇ ਛਾਗੇ ਲੈ ਕੇ ਜਾ ਕੇ ਦਰਸ਼ਨ ਕਰਾਵਾਂਗੇ। ਆਓ ਅਸੀਂ ਅੰਦਰ ਜਾ ਕੇ ਤੁਹਾਨੂੰ ਇਹਦੇ ਇਤਿਹਾਸ ਬਾਰੇ ਜਾਣੂ ਕਰਾਉਂਦੇ ਹਾਂ ਤੇ ਸਰੋਵਰ ਤੇ ਮੇਨ ਦਰਬਾਰ ਹਾਲ ਦੇ ਦਰਸ਼ਨ ਕਰਾਉਂਦੇ ਹਾਂ।
ਪੂਰਾ Gurdwara Sahib ਦਿਖਾਉਣ ਤੋਂ ਬਾਅਦ ਤੁਹਾਨੂੰ ਭਾਈ ਸਾਹਿਬ ਕੋਲੋਂ ਇਤਿਹਾਸ ਦੀ ਪੂਰੇ ਜਾਣਕਾਰੀ ਕਰਾਵਾਂਗੇ। ਆਓ ਸੰਗਤ ਜੀ, ਆਪਾਂ ਹੁਣ Gurdwara Sahib ਦੇ ਅੰਦਰ ਚੱਲਦੇ ਹਾਂ। ਆਜੋ। ਆਓ ਸੰਗਤ ਜੀ, ਆਪਾਂ Gurdwara Sahib ਦੇ ਅੰਦਰ ਜਾਂਦੇ ਹਾਂ, Gurdwara Sahib ਦਾ ਤੁਹਾਨੂੰ ਪੂਰਾ ਦੱਸਦੇ ਹਾਂ। ਆਜੋ। ਸੋ ਸੰਗਤ ਜੀ, Gurdwara Sahib ਦੇ ਅੰਦਰ ਐਂਟਰੀ ਕਰਦੇ ਸਾਰੀ ਇੱਧਰਲੀ ਸਾਈਡ Gurdwara Sahib ਦੀ ਪਾਰਕ ਆ, Gurdwara Damdama Sahib. ਇੱਧਰਲੀ ਸਾਈਡ ਇਹ Gurdwara Sahib ਦੀ ਮੋਟਰਸਾਈਕਲ ਕਾਰ ਦੀ ਪਾਰਕਿੰਗ ਆ। ਇੱਧਰ ਪਾਰਕ ਆ Gurdwara Sahib ਦੀ। ਇੱਧਰ ਤੁਸੀਂ ਦੇਖ ਸਕਦੇ ਹੋ Gurdwara Sahib ਦੀ ਪਾਰਕ। ਉਧਰਲੀ ਸਾਈਡ ਵੀ ਮੋਟਰਸਾਈਕਲ ਸਟੈਂਡ ਦੀ ਪਾਰਕਿੰਗ ਉਧਰਲੀ ਸਾਈਡ ਵੀ। ਸੋ ਆਓ ਤੁਹਾਨੂੰ Gurdwara Sahib ਦੇ ਅੰਦਰ ਲੈ ਕੇ ਚੱਲ। ਸੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara Sahib, ਇਹ Gurdwara Sahib ਪੂਰਾ ਦਮਦਮਾ ਸਾਹਿਬ Gurdwara Sahib. ਇਸ Gurdwara Sahib ਦੇ ਤੁਹਾਨੂੰ ਸਰੋਵਰ ਦਰਬਾਰ ਦੇ ਅੰਦਰ ਮੱਥਾ ਟੇਕਣਾ ਤੇ ਭਾਈ ਸਾਹਿਬ ਕੋਲ ਤੁਹਾਨੂੰ ਪੂਰਾ ਇਤਿਹਾਸ ਦੇ ਜਾਣੂ ਕਰਾਵਾਂਗੇ। ਆਜੋ ਹੁਣ ਆਪਾਂ Gurdwara Sahib ਦੇ ਅੰਦਰ ਚੱਲੀਏ। ਇੱਥੇ ਆਪਾਂ ਹੱਥ ਧੋਣ ਤੋਂ ਬਾਅਦ ਆਪਾਂ Gurdwara Sahib ਦੇ ਨਿਸ਼ਾਨ ਸਾਹਿਬ ਤੇ ਮੱਥਾ ਟੇਕਾਂਗੇ। ਫਿਰ ਉਸ ਤੋਂ ਬਾਅਦ ਤੁਹਾਨੂੰ ਸਰੋਵਰ ਵੱਲ ਲੈ ਕੇ ਚੱਲਾਂਗੇ। ਫਿਰ ਆਪਾਂ ਦਰਬਾਰ ਦੇ ਅੰਦਰ ਮੱਥਾ ਟੇਕਾਂਗੇ। ਆਓ ਚੱਲੀਏ ਅੰਦਰ। ਆਓ ਸੰਗਤ ਜੀ, ਆਪਾਂ ਨਿਸ਼ਾਨ ਸਾਹਿਬ ਨੂੰ ਨਮਸਕਾਰ ਕਰਦੇ ਹਾਂ। ਨਮਸਕਾਰ ਕਰਨ ਤੋਂ ਬਾਅਦ ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ। ਆਜੋ। ਆਓ ਸੰਗਤ ਜੀ, ਆਪਾਂ ਸਾਰੀ ਸੰਗਤ ਵਾਸਤੇ ਜਿਹੜੀ ਨਵੇਂ ਜੁੜੇ ਆ ਇਸ ਚੈਨਲ ਦੇ ਵਿੱਚ ਜਾਂ ਜਿਹੜੇ ਪੁਰਾਣੇ ਸੰਗਤ ਆ, ਉਹਨਾਂ ਸਾਰਿਆਂ ਵਾਸਤੇ ਆਪਾਂ ਅੱਜ ਅਰਦਾਸ ਕਰਦੇ ਹਾਂ। ਆਜੋ।
ਗੁਰੂ ਜੀ ਸਾਰੀ ਸੰਗਤ ਦੀ ਤਰਫ ਵੱਲੋਂ ਅਰਦਾਸ ਕਰਦੇ ਹਾਂ ਕਿ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਿਓ, ਉਹਨਾਂ ਦੇ ਕਾਰੋਬਾਰ ਚਲਾਇਓ ਤੇ ਉਹਨਾਂ ਦੀ ਸਿਹਤ ਦੀ ਤੰਦਰੁਸਤੀ ਰੱਖਿਓ। ਸੋ ਸੰਗ ਪਰਮਾਤਮਾ ਸੰਗਤ ਜੀ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਿਓ, ਉਹਨਾਂ ਨੂੰ ਚੰਗੇ ਚੰਗੀਆਂ ਵੀਡੀਓ ਦੇਖਣ ਦਾ ਬਲ ਬਖਸ਼ਿਓ ਤੇ ਇਸ ਚੈਨਲ ਦੇ ਨਾਲ ਜੁੜੇ ਰਹਿਣ ਲਈ ਵੀ ਬਲ ਬਖਸ਼ਿਓ, ਕਿਉਂਕਿ ਇਸ ਚੈਨਲ ਦੇ ਵਿੱਚ ਅਸੀਂ ਧਾਰਮਿਕ ਵੀਡੀਓ ਪਾਉਂਦੇ ਹਾਂ। ਸੋ ਇਸ ਵੀਡੀਓ ਦੇ ਨਾਲ ਜ਼ਰੂਰ ਸੰਗਤ ਜੁੜੇ, ਚੈਨਲ ਜ਼ਰੂਰ ਸਬਸਕ੍ਰਾਈਬ ਕਰੇ। ਸਾਰੀ ਸੰਗਤ ਵਾਸਤੇ ਅਰਦਾਸ ਪ੍ਰਾਰਥਨਾ ਕਰਦੇ ਹਾਂ। ਸੋ ਸੰਗਤ ਜੀ, ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ Gurdwara Sahib ਦਾ ਖੂਹ ਆ, ਤੁਸੀਂ ਦੇਖ ਸਕਦੇ ਹੋ ਇੱਧਰਲੀ ਸਾਈਡ। ਸੋ ਪਿਛਲੀ ਵਾਰ ਸਾਡੀ chamkaur Sahib Gurdwara Sahib ਦੇ ਵਿੱਚ ਮੋਬਾਈਲ ਗਿਰ ਗਿਆ ਸੀਗਾ, ਜੋ ਤੁਸੀਂ ਉਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਤਾਂ ਇਸ ਕਰਕੇ ਮੈਂ ਹੱਥ ਰੱਖਿਆ ਹੋਇਆ ਇੱਧਰਲੀ ਸਾਈਡ ਕਿ ਕੁਛ ਹੋਰ ਨਾ ਗਿਰ ਜਾਵੇ ਅੰਦਰ। ਸੋ ਆਓ ਸੰਗਤ ਜੀ, ਆਪਾਂ ਹੁਣ ਸਰੋਵਰ ਵੱਲ ਚੱਲਦੇ ਹਾਂ। ਇੱਧਰਲੀ ਸਾਈਡ Gurdwara Sahib ਦਾ ਸਰੋਵਰ ਆ, ਆਜੋ।
ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ।
ਸੋ ਆਜੋ ਸੰਗਤ ਜੀ, ਤੁਸੀਂ ਦੇਖ ਸਕਦੇ ਹੋ Gurdwara Sahib ਦਾ ਇਹ ਸਰੋਵਰ ਆ। ਸੋ ਪਿਆਰੀ ਸਾਧ ਸੰਗਤ ਜੀ, ਆਪਾਂ ਹੁਣ Gurdwara Sahib ਦੇ ਸਰੋਵਰ ਹਾਲ ਦੇ ਵਿੱਚ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਸਰੋਵਰ ਦੇ ਦੇ ਵਿੱਚ ਬੋਰਡ ਲੱਗਿਆ, ਜ਼ਰੂਰੀ ਬੇਨਤੀ, ਸਰੋਵਰ ਦੀ ਸਫਾਈ ਨੂੰ ਮੁੱਖ ਰੱਖਦਿਆਂ ਸਰੋਵਰ ਵਿੱਚ ਮੱਛੀਆਂ ਨੂੰ ਪ੍ਰਸ਼ਾਦ, ਆਟਾ, ਰੋਟੀ ਆਦਿ ਪਾਉਣਾ ਮਨ੍ਹਾ ਹੈ। ਸਰੋਵਰ ਵਿੱਚ ਤੈਰਨਾ ਅਤੇ ਛਾਲਾਂ ਮਾਰਨਾ ਮਨ੍ਹਾ ਹੈ। ਸਰੋਵਰ ਵਿੱਚ ਇਸ਼ਨਾਨ ਕਰਨ ਵੇਲੇ ਸੇਫਟੀ ਦੀਵਾਰ ਤੋਂ ਅੱਗੇ ਨਾ ਜਾਓ ਜੀ। ਮੈਨੇਜਰ ਗੁਰਦੁਆਰਾ ਸ਼੍ਰੀ chamkaur Sahib ਰੋਪੜ। ਸੋ ਆਓ ਗੁਰਦੁਆਰਾ ਆਓ ਸੰਗਤ ਜੀ, ਆਪਾਂ Gurdwara Sahib ਦੇ ਸਰੋਵਰ ਦੇ ਵਿੱਚ ਨਮਸਕਾਰ ਕਰਦੇ ਹਾਂ ਤੇ ਆਜੋ। ਸੋ ਸੰਗਤ ਜੀ, ਹੇ ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖਿਓ ਤੇ ਸੰਗਤ ਜੀ ਨੂੰ ਚੰਗੀ ਵੀਡੀਓ ਦੇਖਣ ਦਾ ਬਲ ਬਖਸ਼ਿਓ ਤੇ ਚੈਨਲ ਦੇ ਨਾਲ ਜੁੜੇ ਰਹਿਣ ਦਾ ਵੀ ਬਲ ਬਖਸ਼ਿਓ, ਕਿਉਂਕਿ ਇਸ ਚੈਨਲ ਦੇ ਵਿੱਚ ਧਾਰਮਿਕ ਤੇ ਵੀਡੀਓ ਪਾਉਂਦੇ ਹਾਂ, ਇਤਿਹਾਸਿਕ Gurdwara Sahib ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਅਸੀਂ ਸਿੱਖ ਕੌਮ ਨੂੰ ਜਾਣੂ ਕਰਾਉਂਦੇ ਹਾਂ, ਸਿੱਖ ਕੌਮ ਦਾ ਇਤਿਹਾਸ ਅੱਗੇ ਲੈ ਕੇ ਜਾਂਦੇ ਹਾਂ। ਸਾਰੀ ਸੰਗਤ ਦਾ ਧੰਨਵਾਦ। ਸੰਗਤ ਜੀ, ਤੁਸੀਂ ਦੇਖ ਸਕਦੇ ਹੋ ਇਹ ਸਰੋਵਰ ਕਿੱਡਾ ਵੱਡਾ ਹੈ। ਜਦੋਂ ਵੀ ਇਸ ਸੰਗ ਇਸ Gurdwara Sahib ਦੇ ਵਿੱਚ ਹੋਲੇ ਮਹੱਲਾ ਹੋਵੇ ਜਾਂ chamkaur Sahib ਦੇ ਵਿੱਚ ਇਤਿਹਾਸਿਕ ਦਿਨ ਚੱਲਦੇ ਹੋਣ, ਇਸ ਗੁਰਦੁਆਰੇ ਵਿੱਚ ਬਹੁਤ ਜ਼ਿਆਦਾ ਭੀੜ ਹੋ ਜਾਂਦੀ ਆ। ਸੋ ਇੱਥੇ ਲੱਖਾਂ ਸੰਗਤਾਂ ਇਸ਼ਨਾਨ ਕਰਦੀਆਂ ਨੇ। ਉੱਧਰਲੀ ਸਾਈਡ ਬੀਬੀਆਂ ਦਾ ਬਣਿਆ ਹੋਇਆ, ਜੋ ਤੁਸੀਂ ਦੇਖ ਸਕਦੇ ਹੋ, ਬੀਬੀਆਂ ਦਾ ਸਰੋਵਰ ਬਣਿਆ ਉੱਧਰਲੀ ਸਾਈਡ। ਸੋ ਸੰਗਤ ਜੀ, ਤੁਸੀਂ ਸਰੋਵਰ ਦੇ ਦਰਸ਼ਨ ਕਰ ਲਏ, ਆਓ ਤੁਹਾਨੂੰ ਦਰਬਾਰ ਹਾਲ ਦੇ ਅੰਦਰ।
ਮਿਹਰ ਕਰਨੀ। ਅੱਛਾ।
ਸੋ ਸੰਗਤ ਜੀ, ਤੁਸੀਂ ਮੇਨ ਗੇਟ, ਪਾਰਕਿੰਗ ਤੇ ਸਰੋਵਰ ਦੇ ਦੇ ਦਰਸ਼ਨ ਕਰ ਚੁੱਕੇ ਹਾਂ ਤੇ ਆਓ ਤੁਹਾਨੂੰ ਦਰਬਾਰ ਸਾਹਿਬ ਲੈ ਕੇ ਚੱਲੀਏ ਤੇ ਉਸ ਉਪਰੰਤ ਆਪਾਂ ਪਾਠੀ ਸਿੰਘ ਕੋਲੋਂ ਗੁਰੂ ਗ੍ਰੰਥ ਦੇ ਹੈੱਡ ਗ੍ਰੰਥੀ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਕਰਾਵਾਂਗੇ। ਆਓ ਸੰਗਤ ਜੀ।
ਸਾਧ ਸੰਗਤ ਜੀ, ਆਓ ਹੁਣ ਆਪਾਂ Gurdwara Sahib ਦੇ ਦਰਬਾਰ ਦੇ ਹਾਲ ਅੰਦਰ ਜਾਂਦੇ ਹਾਂ। ਸੋ ਸੰਗਤ ਜੀ, ਅੰਦਰ Gurdwara Sahib ਦੇ ਆਨੰਦ ਕਾਰਜ ਚੱਲ ਰਹੇ ਨੇ। ਸੋ ਆਪਾਂ Gurdwara Sahib ਤੁਹਾਨੂੰ ਅੰਦਰ ਜਾ ਕੇ ਹਾ- ਦਰਬਾਰ ਹਾਲ ਦਿਖਾ ਦਿੰਦੇ ਹਾਂ। ਸੋ ਆਪਾਂ ਮੱਥਾ ਨਹੀਂ ਟੇਕ ਸਕਦੇ ਕਿਉਂਕਿ ਆਪਾਂ ਗੁਰੂ ਨਮਸਕਾਰ ਕਰਦਾ, ਕਿਉਂਕਿ ਆਨੰਦ ਕਾਰਜ ਚੱਲਦੇ ਪਏ ਆ, ਚੰਗਾ ਨਹੀਂ ਲੱਗਦਾ ਕਿਸੇ ਆਨੰਦ ਕਾਰਜ ਦੇ ਵਿੱਚ ਆਪਾਂ ਜਾ ਕੇ ਕਰੀਏ। ਤੇ ਆਪਾਂ ਸਾਈਡ ਤੇ ਬਹਿ ਕੇ ਤੁਹਾਨੂੰ ਪੂਰਾ Gurdwara Sahib ਹਾਲ ਦਿਖਾ ਦਿੰਦੇ ਹਾਂ। ਆ ਜਾਓ।
ਜਨ ਕੈ ਨਾਨਕ ਰਾਮ ਕਰਤੇ ਆਨੰਦ ਕਾਜ ਰਚਾਇਆ।
ਵਾਹਿਗੁਰੂ।
ਹਰ ਪਹਿਲ ਪਰ ਬਲਮ ਦ੍ਰਿੜਾਇਆ ਬਲਰਾਮ ਜੀ ਬਾਣੀ ਬ੍ਰਹਮਾ ਵੇਦ ਪਾਪ ਸਜਾਇਆ ਰਾਮ ਜੀਓ ਹਰ ਨਾਮ ਧਿਆਉ। ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਜਿਸ ਪਾਵਨ Gurdwara Sahib ਦੇ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰੇ ਦਾ ਨਾਮ ਸ੍ਰੀ ਦਮਦਮਾ ਸਾਹਿਬ ਹੈ, ਜੋ ਕਿ ਸ੍ਰੀ chamkaur Sahib ਦੇ ਵਿੱਚ ਸਥਿਤ ਹੈ। ਇਹ ਪਾਵਨ Gurdwara Sahib ਦਾ ਜੋ ਇਤਿਹਾਸ ਹੈ, ਦਸਵੇਂ ਪਾਤਸ਼ਾਹ ਜੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਹਨਾਂ ਦੇ ਲਖਤੇ ਜਿਗਰ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਸਾਹਿਬ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਸਾਹਿਬ ਜੀ ਤੇ ਗੁਰੂ ਪਾਤਸ਼ਾਹ ਜੀ ਦੇ ਉਹ ਮਰਜੀਵੜੇ ਸਿੰਘ ਜਿਨ੍ਹਾਂ ਨੇ ਚਮਕੌਰ ਦੀ ਧਰਤੀ ਤੇ ਮਹਾਨ ਸ਼ਹਾਦਤਾਂ ਪ੍ਰਾਪਤ ਕੀਤੀਆਂ ਨੇ, ਉਹਨਾਂ ਦੇ ਨਾਲ ਜੁੜਿਆ ਹੋਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ chamkaur Sahib ਦੇ ਵਿੱਚ ਆਉਂਦੇ ਨੇ, ਸਭ ਤੋਂ ਪਹਿਲਾਂ ਸਤਿਗੁਰੂ ਜੀ ਇਸ ਪਾਵਨ ਅਸਥਾਨ ਤੇ ਰੁਕਦੇ ਨੇ। ਇਸ Gurdwara Sahib ਨੂੰ ਇਸ ਕਰਕੇ ਦਮਦਮਾ ਸਾਹਿਬ ਦਾ ਨਾਮ ਦਿੱਤਾ ਗਿਆ ਹੈ ਕਿਉਂਕਿ ਸਤਿਗੁਰੂ ਜੀ ਇਸ ਸਥਾਨ ਤੇ ਆ ਕੇ ਬੈਠਦੇ ਨੇ। ਤੇ ਇੱਥੇ ਇੱਕ ਪੁਰਾਤਨ ਬਾਗ ਸੀ। ਉਸ ਬਾਗ ਦੇ ਵਿੱਚ ਠਹਿਰਨ ਤੋਂ ਉਪਰੰਤ ਸਤਿਗੁਰੂ ਜੀ ਸਿੰਘਾਂ ਨੂੰ ਆਖਦੇ ਕਿ ਸਾਨੂੰ ਕਿਸੇ ਉੱਚੇ ਅਸਥਾਨ ਤੇ ਜਾ ਕੇ ਟਿਕਾਣਾ ਕਰਨਾ ਚਾਹੀਦਾ ਹੈ, ਕਿਉਂਕਿ ਹੁਣ ਜਿਹੜਾ ਸਮਾਂ ਹੈ ਉਹ ਜੰਗ ਦਾ ਹੈ। ਕਿਉਂ ਜੇ ਸਾਡੇ ਤੇ ਮੁਗਲ ਫੌਜ, ਪਹਾੜੀ ਰਾਜੇ ਚੜ੍ਹ ਕੇ ਆਉਣਗੇ ਤਾਂ ਅਸੀਂ ਜੇ ਉੱਚੀ ਥਾਂ ਤੇ ਬਹਿ ਕੇ ਜੰਗ ਕਰਾਂਗੇ ਤਾਂ ਅਸੀਂ ਆਸਾਨੀ ਦੇ ਨਾਲ ਜੰਗ ਲੜ ਸਕਦੇ ਹਾਂ। ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਤੇ ਸਾਹਿਬਜ਼ਾਦਿਆਂ ਨੇ ਇਸ ਪਾਵਨ ਅਸਥਾਨ ਤੇ ਆਪਣੇ ਚਰਨ ਪਾਏ ਨੇ। ਤੇ ਇੱਥੇ ਇੱਕ ਪੁਰਾਤਨ ਬਾਗ ਹੁੰਦਾ ਸੀ, ਜਿਸ ਬਾਗ ਦੇ ਵਿੱਚ ਸਤਿਗੁਰੂ ਜੀ ਠਹਿਰੇ ਨੇ।
ਤੇ ਜਿਹੜਾ ਇਹ ਬਾਗ ਸੀ, ਇਹ ਰਾਏ ਜਗਤ ਸਿਉਂ ਦਾ ਤੇ ਰੂਪ ਚੰਦ ਦਾ ਸੀ। ਇਹਨਾਂ ਦੋਨਾਂ ਭਰਾਵਾਂ ਦੀ ਉਹ ਕੱਚੀ ਗੜੀ ਸੀ, ਜਿਸ ਕੱਚੀ ਗੜੀ ਦੇ ਵਿੱਚ ਸਤਿਗੁਰੂ ਜੀ ਜਾ ਕੇ ਟਿਕਾਣਾ ਕਰਦੇ ਨੇ। ਇਸ ਕਰਕੇ ਇਹ ਪਾਵਨ ਸਥਾਨ ਹੈ Gurdwara Damdama Sahib. ਨਾਲ ਹੀ ਸਰੋਵਰ ਵੀ ਹੈ, ਜਿੱਥੇ ਸੰਗਤਾਂ ਆ ਕੇ ਇਸ਼ਨਾਨ ਕਰਦੀਆਂ ਨੇ। ਤੇ ਅੱਲਾ ਯਾਰ ਖਾਂ ਜੋਗੀ ਨੇ ਆਖਿਆ ਕਿ ਹਿੰਦ ਮੇ ਇੱਕ ਹੀ ਹੈ ਤੀਰਥ ਯਾਤਰਾ ਕੇ ਲਿਏ, ਜਹਾਂ ਬਾਪ ਨੇ ਬੇਟੇ ਕਟਾਏ ਹੈ ਖੁਦਾ ਕੇ ਲਿਏ। ਭਾਵ ਇਹ ਚਮਕੌਰ ਦੀ ਧਰਤੀ ਉਹ ਧਰਤੀ ਹੈ, ਉਹ ਸਰਜ਼ਮੀਂ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੱਚ ਦੀ ਖਾਤਰ, ਜਿੱਥੇ ਗਰੀਬਾਂ ਦੀ ਖਾਤਰ ਸਤਿਗੁਰੂ ਜੀ ਨੇ ਆਪਣੇ ਲਖਤੇ ਜਿਗਰ ਧਰਮ ਦੀ ਖਾਤਰ ਵਾਰ ਦਿੱਤੇ ਨੇ। ਇਸ ਕਰਕੇ ਇਸ ਪਾਵਨ ਅਸਥਾਨ ਦਾ ਇਹ ਇਤਿਹਾਸ ਹੈ ਕਿ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਸਭ ਤੋਂ ਪਹਿਲਾਂ ਇਸ ਅਸਥਾਨ ਤੇ ਆ ਕੇ ਠਹਿਰਦੇ ਨੇ ਸੱਤ ਪੋਹ ਸਤਾਰਾਂ ਸੌ ਚਾਰ ਨੂੰ। ਉਸ ਤੋਂ ਬਾਅਦ ਦੇ ਵਿੱਚ ਸਤਿਗੁਰੂ ਜੀ ਫਿਰ ਕੱਚੀ ਗੜ੍ਹੀ ਦੇ ਵਿੱਚ ਜਾਂਦੇ ਨੇ। ਉੱਥੇ ਜਾਣ ਤੋਂ ਉਪਰੰਤ ਅੱਠ ਪੋਹ ਨੂੰ ਫਿਰ ਜੋ ਜੰਗ ਹੈ, ਉਹ ਇਸ ਚਮਕੌਰ ਦੀ ਧਰਤੀ ਤੇ ਘਸਮਾਨ ਦਾ ਜੰਗ ਛਿੜਦਾ ਏ, ਜਿਹਦੇ ਵਿੱਚ ਬਾਬਾ ਅਜੀਤ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ, ਬਾਬਾ ਜੁਝਾਰ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ ਤੇ ਗੁਰੂ ਪਾਤਸ਼ਾਹ ਜੀ ਦੇ ਉਹ ਮਰਜੀਵੜੇ ਸਿੰਘ, ਉਹ ਵੀ ਸ਼ਹਾਦਤਾਂ ਪ੍ਰਾਪਤ ਕਰਦੇ ਨੇ। ਇਹ ਪਾਵਨ ਇਤਿਹਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।